ਜੋਗੀ ਪੀਰਾਂ ਦੇ ਮੇਲੇ ਦਾ ਅੱਜ ਤੀਜਾ ਦਿਨ ਆ ਤੇ ਤੀਜੇ ਦਿਨ ਵੀ ਅੱਜ ਬਹੁਤ ਇਕੱਠ ਆ। ਐਤਕੀ ਜੋਗੀ ਪੀਰਾਂ ਦੇ ਮੇਲੇ ਦਾ 4-5 ਸਾਲਾਂ ਦਾ ਰਿਕਾਰਡ ਇਹ ਰਿਹਾ ਵੀ 4-5 ਸਾਲਾਂ ਬਾਅਦ ਇੰਨਾ ਇਕੱਠ ਦੇਖਣ ਨੂੰ ਮਿਲਿਆ। ਤਾਂ ਐਤਕੀ ਮੰਨ ਲਓ ਵੀ ਰੱਲੇ ਤੋਂ ਲਾ ਕੇ ਜਮਾਂ ਜੋਗੀ ਪੀਰਾਂ ਦੇ ਸਥਾਨ ਤੱਕ ਤੇ ਇਧਰੋਂ ਅਤਲੇ ਤੋਂ ਲੈ ਕੇ ਸੰਦ ਸੰਦੇੜੇ ਤੇ ਜਾਮ ਲੱਗਦੇ ਰਹੇ ਨੇ। ਵੀ ਜਿਹੜੇ ਵੀ ਬੰਦੇ ਨੂੰ ਪੁੱਛਦੇ ਸੀ, ਜੋ ਪੁਰਾਣੇ ਟਾਈਮ ਤੋਂ ਆਉਂਦੇ ਨੇ, ਵੀ 4-5 ਸਾਲਾਂ ਬਾਅਦ ਇਕੱਠ ਦਾ ਰਿਕਾਰਡ ਟੁੱਟਿਆ ਐਤਕੀ। ਨਹੀਂ, ਤੀਜੇ ਦਿਨ ਬਹੁਤ ਘੱਟ ਇਕੱਠ ਹੁੰਦਾ ਸੀ ਅੱਗੇ। ਮੰਨ ਲਓ ਮਾਈਆਂ ਬਹੁਤ ਘੱਟ ਆਉਂਦੀਆਂ ਹੁੰਦੀਆਂ ਸੀ ਟੂਰਨਾਮੈਂਟਾਂ ਕਰਕੇ। ਲਾਸਟ ਦਿਨ ਸੇਵਾਦਾਰ ਜਾਂ ਵੀ ਮਤਲਬ ਵੀਰ ਆਉਂਦੇ ਆਹ ਨੌਜਵਾਨ ਸੇਵਾਦਾਰ। ਹਾਂ।
ਬਣਾ ਲਈ ਵੀਡੀਓ ਕਾਲ ਕਰ ਲਾ 2 ਮਿੰਟ, ਆਪਣੀ ਬਣਾਈ ਸਾਰਿਆਂ ਦੀ।
ਹਾਂ ਹਾਂ, ਪਾ ਲਾ ਪਾ ਲਾ। ਤੇ ਜੀ ਐਤਕੀ ਜਿਹੜੇ ਪੁਰਾਣੇ ਬੰਦੇ ਆਉਂਦੇ ਨੇ ਬਾਈ, ਉਹ ਵੀ ਕਹਿੰਦੇ ਨੇ, ਕਹਿੰਦੇ 4-5 ਸਾਲਾਂ ਦਾ ਇਕੱਠ ਦਾ ਰਿਕਾਰਡ ਟੁੱਟਿਆ, ਵੀ ਇਹ ਗੱਲ ਸੱਚੀ ਆ ਬਈ ਐਤਕੀ?
ਹਾਂ ਹਾਂ ਬਾਈ, ਇਕੱਠ ਬਹੁਤ ਆ, ਸਰਦਾ ਉਮਰੇ ਬਹੁਤ ਆ ਬਾਈ ਬਾਬਾ ਜੋਗੀ ਪੀਰ ਵੱਲੋਂ।
ਠੀਕ ਆ ਬਾਈ।
ਹਰੇਕ ਦੀ ਮੰਨਤਾ ਪੂਰੀ ਹੁੰਦੀ ਆ ਬਾਈ। ਹਰ ਸਾਲ ਦੀ ਤਰ੍ਹਾਂ ਇੱਥੋਂ ਐ ਮੰਨ ਲਓ ਜੀ ਲੱਖ ਬੰਦਾ ਨਵਾਂ ਮੱਥਾ ਟੇਕਣ ਆਉਂਦਾ ਗਾ ਪਹਿਲੀ ਵਾਰ ਉਹ ਵੀ।
ਠੀਕ ਆ, ਠੀਕ ਆ। ਠੀਕ ਆ, ਠੀਕ ਆ।
ਹਾਂ ਬਾਈ, ਬਾਬਾ ਜੋਗੀ ਪੀਰ ਹਰੇਕ ਦੀਆਂ ਮੰਨਤਾਂ ਪੂਰੀਆਂ ਕਰਦਾ।
ਹੋਰ
ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ,
ਠੀਕ ਹੈ, ਠੀਕ
ਜਿਹਦਾ ਵਿਆਹ ਵੀ ਨਹੀਂ ਹੁੰਦਾ ਉਹਨਾਂ ਦਾ ਵੀ, ਮੰਨ ਲਓ ਵੀ ਜਿਹਨੂੰ ਕੋਈ ਬਿਮਾਰੀ ਆ ਤੇ ਕਿਸੇ ਦੇ ਮੌਕੇ ਨੇ, ਕਿਸੇ ਦੇ ਖੁਰਕਾ, ਕਿਸੇ ਵੀ ਕਿਸੇ ਨੂੰ ਬਿਮਾਰੀ ਆ, ਇੱਥੇ ਕੋਈ ਮਰਜ਼ੀ ਸੁੱਖ ਸੁੱਖ ਲਓ ਤੇ ਉਹ ਬਾਬਾ ਸਾਰੀਆਂ ਮੰਨਤਾਂ ਪੂਰੀਆਂ ਕਰਦਾ।
ਠੀਕ ਆ। ਆਓ ਚੱਕੀ।
ਬਾਕੀ ਤੁਸੀਂ ਦੇਖਦੇ ਹੋ, ਇਕੱਠ ਵੀ ਦੇਖਦੇ ਹੋ ਵੀ ਬਾਬੇ ਪ੍ਰਤੀ ਸੰਗਤਾਂ ਦੀ ਕਿੰਨੀ ਸ਼ਰਧਾ ਹੈਗੀ।
ਹਾਂ ਹਾਂ, 4-5 ਸਾਲਾਂ ਦਾ ਰਿਕਾਰਡ ਟੁੱਟਿਆ, ਵੀ ਪੁਰਾਣੇ ਬੰਦਿਆਂ ਤੋਂ ਵੀ ਸੁਣਦੇ ਆ ਵੀ ਇਕੱਠ।
ਹਾਂ ਹਾਂ ਬਈ, 4-5 ਸਾਲਾਂ ਦਾ ਰਿਕਾਰਡ ਬਹੁਤ ਟੁੱਟਿਆ ਬਈ।
ਆਹ ਦੇਖੋ ਜੀ, ਭਾਂਡਿਆਂ ਦੀ ਕੋਈ ਸੇਵਾ, ਚਾਰ ਬਾਟੀਆਂ ਲੈ ਕੇ। ਇਹ ਆ ਗਿਆ ਲੰਗਰ ਹਾਲ ਬਾਈ।
ਚੱਲੀਏ ਬਾਈ।
ਅੱਜ ਲਾਸਟ ਦਿਨ ਵੀ ਐਂ ਲੱਗ ਰਿਹਾ ਜਿਵੇਂ ਮੇਲੇ ਦਾ ਪਹਿਲਾ ਦਿਨ ਹੀ ਹੁੰਦਾ ਹਨਾ ਓਏ, ਇਕੱਠ ਦੇ ਹਿਸਾਬ ਨਾਲ।
ਮੱਥਾ ਟੇਕਣ ਵਾਲੇ ਬਹੁਤ ਨੇ। ਜਿੱਦਾਂ ਕਿੱਦਾਂ ਤੇਰੇ ਦਿਮਾਗ 'ਚ ਆਈ ਗੱਲ ਇਹ, ਜਿੱਦਾਂ ਕਿੱਦਾਂ ਆਪਾਂ ਉੱਥੇ ਵੀ ਦੇਖਿਆ ਜਿੱਦਾਂ
ਹੋਰ।
ਅੱਜ ਹਰੀਦਾਸ ਦੇ ਚੱਲਦੇ ਆ।
ਬਾਬਾ ਜੀਆਂ ਦਾ ਤੀਜ ਦਾ ਮੇਲਾ ਮਹੀਨੇ ਦੇ ਮਹੀਨੇ ਵੀ ਭਰਦਾ, ਪਰ ਜਿਹੜਾ ਸਮਾਹੀ ਤੇ 6 ਮਹੀਨਿਆਂ ਬਾਅਦ ਮੇਲਾ ਆਉਂਦਾ ਬਾਬਾ ਜੋਗੀ ਪੀਰ ਜੀ ਦਾ, ਤਾਂ ਉਹ ਤੇ ਮੰਨ ਲਓ ਸੰਗਤਾਂ ਜੋ ਬਾਬਾ ਜੀ ਦੇ ਆਉਂਦੀਆਂ ਨੇ ਜਾਂ ਸੁੱਖਾਂ ਸੁੱਖਦੀਆਂ ਨੇ, ਬਾਬਾ ਜਿਨ੍ਹਾਂ ਦੇ ਬੇੜੇ ਪਾਰ ਕਰਦਾ। ਕੋਈ ਰਾਜਸਥਾਨ ਬੈਠਾ, ਕੋਈ ਹਰਿਆਣੇ ਬੈਠਾ, ਕੋਈ ਪੰਜਾਬ ਦੇ ਪਰਲੇ ਕੋਨੇ ਤੋਂ ਦੁਆਬਾ ਮਾਝਾ ਏਰੀਆ, ਤਾਂ ਛੇਵੇਂ ਮਹੀਨੇ ਤੇ ਹਰ ਇੱਕ ਏਰੀਏ ਦੇ ਵਿੱਚੋਂ ਬਾਬਾ ਜੀ ਨੂੰ ਮੰਨਣ ਵਾਲੇ ਲੋਕ ਇੱਥੇ ਆਪਣੀਆਂ ਸੁੱਖਾਂ ਦੇ ਕੇ ਜਾਂਦੇ ਨੇ ਜੀ। ਇੱਥੇ ਸੱਚੇ ਮਨ ਨਾਲ ਸੁੱਖੀ ਹੋਈ ਸੁੱਖ ਤੇ ਹਰ ਇੱਕ ਸੁੱਖ ਪੂਰੀ ਹੁੰਦੀ ਆ। ਬਾਬਾ ਕਿਸੇ ਦੇ ਕੋਈ ਘਾਟਾ ਨਹੀਂ ਰਹਿਣ ਦਿੰਦਾ, ਪਰ ਮਨ ਸਾਫ਼ ਹੋਣਾ ਚਾਹੀਦਾ। ਚਹਿਲ ਗੋਤ ਸੀ ਬਾਬੇ, ਤਾਂ ਕਰਕੇ ਚਹਿਲ ਥੋੜ੍ਹਾ ਜਿਹਾ ਇਹ ਮੇਲੇ ਤੇ ਜ਼ਿਆਦੇ ਹੁੰਦੇ ਨੇ, ਪਰ ਊਂ ਤਾਂ ਸਾਰੇ ਗੋਤੀ ਗੋਤਰ ਬੰਦੇ ਹੀ ਹੁੰਦੇ ਨੇ ਸਾਰੇ ਗੋਤਾਂ ਵੀ। ਮੰਨ ਲਓ ਧਾਲੀਵਾਲ, ਸਿੱਧੂ, ਸੰਧੂ, ਬਰਾੜ, ਸਾਰੇ ਗੋਤਾਂ ਦੇ ਲੋਕ ਹੀ ਆਉਂਦੇ ਨੇ, ਲਵੇ ਲਾਉਣੇ ਦੇ ਲੋਕ ਜਾਂ ਦੂਰੋਂ ਵੀ, ਪਰ ਚਹਿਲ ਗੋਤ ਦੇ ਲੋਕ ਇਹ ਮੇਲੇ ਤੇ ਜ਼ਿਆਦਾ ਆਉਂਦੇ ਨੇ। ਆਹ ਚੀਜ਼ ਬਹੁਤ ਘੈਂਟ ਬਣੀ ਹੋਈ ਆ ਬਾਈ, ਮੰਨ ਲਓ ਡਿਉਢੀ ਆ ਬਣੀ ਹੋਈ ਆ ਜੋ ਬਾਹਰ ਚ।